ਕਿਸੇ ਦੇਖੋ, ਮੈਂ ਉਸ ਗੱਲ ਨੂੰ ਕੁਝ ਨਹੀਂ ਕਰ ਸਟੇਟਮੈਂਟ ਦਿੰਦਾ। ਜੋ ਹੋਈ ਹੈ ਪਾਰਟੀ ਦੇ ਵਿੱਚ, ਉਹ ਪਾਰਟੀ ਦਾ ਇੰਟਰਨਲ ਉਹ ਹੈ ਤੇ ਉਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਵੀ ਕਮੇਟੀ ਬਣਾ ਕੇ ਥੱਲੋਂ ਤੱਕ ਸਾਰਿਆਂ ਜਿਹੜੇ ਵਰਕਰਾਂ ਨਾਲ ਰਾਏ ਕਰਕੇ, ਇੱਕ ਰਾਏ ਬਣਾ ਕੇ ਜੋ ਵੀ ਫੈਸਲਾ ਹੋਊਗਾ, ਉਸ ਤੋਂ ਬਾਅਦ ਉਹ ਸਾਰਿਆਂ ਨੂੰ ਪ੍ਰਵਾਨ ਹੋਊਗਾ।
ਤੇ ਤੁਸੀਂ ਜੋ ਬਾਦਲ ਸਾਹਿਬ ਨੇ ਮਾਫੀ ਮੰਗੀ ਹੈਗੀ ਸੀ?
ਦੇਖੋ, ਉਹਦੇ ਬਾਰੇ ਤਾਂ ਸਾਰੇ ਪਹਿਲਾਂ ਅਸੀਂ ਉਹਦੇ ਵਿੱਚ ਸਾਰੇ ਹੀ ਲੀਡਰਸ ਨੇ ਆਪਦੀ ਆਪਦੀ ਰਾਏ ਦਿੱਤੀ ਹੈ। ਉਸ ਤੋਂ ਬਾਅਦ ਇਹ ਫੈਸਲਾ ਹੋਇਆ, ਢੀਂਡਸਾ ਸਾਹਿਬ ਨੂੰ ਸਾਰਿਆਂ ਨੇ ਅਧਿਕਾਰ ਦਿੱਤਾ ਕਿ ਉਹ ਕਮੇਟੀ ਬਣਾਉਣ ਅਤੇ ਜਿਹੜੇ ਕੋਈ ਜ਼ਿਲ੍ਹਾ ਲੈਵਲ ਤੇ ਸਾਰੇ ਵਰਕਰ ਸਾਹਿਬਾਨਾਂ ਦੀ ਰਾਏ ਲੈ ਕੇ ਉਸ ਮੁਤਾਬਕ ਜਿਹੜੀ ਹੈ ਫਿਰ ਪਾਰਟੀ ਜੋ ਵੀ ਫੈਸਲਾ ਕਰੇਗੀ, ਉਹ ਸਭ ਨੂੰ ਪ੍ਰਵਾਨਿਤ ਹੋਏਗਾ। ਸੋ ਉਹ ਚੀਜ਼ ਤੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਢੀਂਡਸਾ ਸਾਹਿਬ ਨੂੰ ਅਧਿਕਾਰ ਦਿੱਤੇ ਨੇ ਤੇ ਢੀਂਡਸਾ ਸਾਹਿਬ ਹੁਣ ਕਮੇਟੀ ਬਣਾ ਕੇ ਜਿਹੜਾ ਭਵਿੱਖ ਵਿੱਚ ਸਾਰੀ ਜਿਹੜੀ ਸਾਡੀ ਪਾਰਟੀ ਦੀ ਲੀਡਰਸ਼ਿਪ ਹੈ, ਡਿਸਟ੍ਰਿਕਟ ਲੈਵਲ ਤੋਂ ਲੈ ਕੇ, ਉਹ ਸਾਰੇ ਨਾਲ ਸਮੇਂ ਬੱਧ ਤਰੀਕੇ ਦੇ ਨਾਲ ਉਹਨਾਂ ਨਾਲ ਗੱਲ ਕਰਕੇ ਆਪਦੀ ਜਿਹੜੀ ਰਿਪੋਰਟ ਦੇਗੀ।
ਢੀਂਡਸਾ ਸਾਹਿਬ, ਮਨਜੀਤ ਸਿੰਘ ਭੂਮਾ, ਉਹਨਾਂ ਵੱਲੋਂ ਕਿਹਾ ਗਿਆ ਕਿ
ਦੇਖੋ, ਕੋਈ ਜਿਹੜੀ ਦੇਖੋ ਗੱਲ ਸਾਰਿਆਂ ਨੇ ਲੋਕਾਂ ਨੇ ਆਪਦੀ ਗੱਲ ਰੱਖੀ ਹੈ, ਪਰ ਜਿਹੜੇ ਮੈਂ ਤੁਹਾਨੂੰ ਗੱਲ ਕਹੀ, ਸਾਰੀ ਸਰਬਸੰਮਤੀ ਦੇ ਨਾਲ ਇਹ ਗੱਲ ਉੱਥੇ ਜਿਹੜਾ ਫੈਸਲਾ ਹੋਇਆ ਤੇ ਉਹ ਮੈਂ ਤੁਹਾਨੂੰ ਦੱਸਤਾ ਵੀ ਸਰਬਸੰਮਤੀ ਨਾਲ।
ਢੀਂਡਸਾ ਸਾਹਿਬ, ਲੇਕਿਨ ਸੈਂਟੀਮੈਂਟ, ਇੱਕ ਸੈਂਟੀਮੈਂਟ ਕੀ ਹੈਗਾ?
ਡੈਡਲਾਈਨ ਔਰ ਕਿੰਨੇ ਕੁ ਦਿਨਾਂ, ਕਿੰਨੇ ਕੁ ਮੈਂਬਰਾਂ ਦੀ ਕਮੇਟੀ ਹੋਏਗੀ?
ਡੈਡਲਾਈਨ ਵਿਦਨ ਹਜੇ ਕੋਈ ਉਹ ਢੀਂਡਸਾ ਸਾਹਿਬ ਡਿਸਾਈਡ ਕਰਨਗੇ। ਜਿਹੜਾ 2 ਹਫ਼ਤਿਆਂ ਦੇ ਵਿੱਚ ਵਿੱਚ ਜਿਹੜਾ ਹੈ ਉਹ ਆਪਦੀ ਢੀਂਡਸਾ ਸਾਹਿਬ ਨਾਲ ਜਿਹੜੀ ਆਪਦੀ ਰਿਪੋਰਟ ਦੇਣਗੇ।
ਢੀਂਡਸਾ ਸਾਹਿਬ, ਕੋਈ ਸੈਂਟੀਮੈਂਟ, ਇੱਕ ਜਨਰਲ ਸੈਂਟੀਮੈਂਟ ਕੀ ਹੈਗਾ?
ਦੇਖੋ, ਕੋਈ ਨਹੀਂ, ਦੇਖੋ ਗੱਲ ਮੈਂ ਹੋਰ ਕੁਝ ਨਹੀਂ ਡਿਸਕਲੋਜ਼ ਕਰ ਸਕਦਾ। ਮੈਂ ਸਿਰਫ ਤੁਹਾਨੂੰ ਫੇਰ ਦੁਬਾਰਾ ਇਹ ਕਹਿੰਦਾ ਵੀ ਸਾਰਿਆਂ ਨੇ ਆਪਦੀ ਗੱਲ ਰੱਖੀ ਹੈ ਤੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਉਸ ਤੋਂ ਬਾਅਦ ਢੀਂਡਸਾ ਸਾਹਿਬ ਨੂੰ ਅਧਿਕਾਰ ਦਿੱਤੇ ਨੇ ਵੀ ਕਮੇਟੀ ਬਣਾ ਕੇ ਥੱਲੋਂ ਤੱਕ ਸਾਰਿਆਂ ਜਿਹੜੇ ਵਰਕਰਾਂ ਨਾਲ ਰਾਏ ਕਰਕੇ, ਇੱਕ ਰਾਏ ਬਣਾ ਕੇ ਜੋ ਵੀ ਫੈਸਲਾ ਹੋਊਗਾ, ਉਸ ਤੋਂ ਬਾਅਦ ਉਹ ਸਾਰਿਆਂ ਨੂੰ ਪ੍ਰਵਾਨ ਹੋਊਗਾ।
ਤੇ ਤੁਸੀਂ ਜੋ ਬਾਦਲ ਸਾਹਿਬ ਨੇ ਮਾਫੀ ਮੰਗੀ ਹੈਗੀ ਸੀ?
ਦੇਖੋ, ਉਹਦੇ ਬਾਰੇ ਤਾਂ ਸਾਰੇ ਪਹਿਲਾਂ ਅਸੀਂ ਦੇ ਚੁੱਕੇ ਆ। ਢੀਂਡਸਾ ਸਾਹਿਬ ਆਪਦੀ ਸਟੇਟਮੈਂਟ ਉਹਦੇ ਬਾਰੇ ਪਹਿਲਾਂ ਇਸ਼ੂ ਕਰ ਚੁੱਕੇ। ਅੱਜ ਦੀ ਮੀਟਿੰਗ ਬਾਰੇ ਇਹ ਨਹੀਂ ਸੀਗਾ।
ਗ੍ਰਹਿ ਮੰਤਰੀ ਦੇ ਵੱਲੋਂ ਜਿਹੜਾ ਬਿਆਨ ਹੈ, ਉਸ ਨੂੰ ਕਿਵੇਂ ਦੇਖ ਰਹੇ ਹੋ ਜੀ?
ਦੇਖੋ, ਉਹ ਅੱਜ ਕੋਈ ਇਸ ਬਾਰੇ ਅੱਜ ਉਹਦੇ ਉਸ ਬਾਰੇ ਹਜੇ ਦੇਖੋ ਜਿਹੜੀ ਗ੍ਰਹਿ ਮੰਤਰੀ ਦੀ ਸਟੇਟਮੈਂਟ ਹੈ, ਅਸੀਂ ਇਹ ਮੰਨਦੇ ਹਾਂ ਕਿ ਕਈ ਇਸ਼ੂਜ਼ ਹੁੰਦੇ ਨੇ ਜਿਹੜੇ ਸਾਨੂੰ ਜਿਹੜਾ ਇਮੋਸ਼ਨਲੀ ਲੋਕਾਂ ਨੂੰ ਟੱਚ ਕਰਦੇ ਨੇ, ਜਿਨ੍ਹਾਂ ਦਾ ਪ੍ਰਭਾਵ ਬਹੁਤ ਵੱਡਾ ਹੁੰਦਾ ਹੈ ਅਤੇ ਇਹ ਜੇ ਪੰਜਾਬ ਨੂੰ ਕੁਛ ਨਾ ਕੁਛ ਉਹ ਜਿਹੜਾ ਹੈ ਠੰਡਾ ਛਿੱਟਾ ਕੋਈ ਪੰਜਾਬ ਦੇ ਲੋਕਾਂ ਦੇ ਉੱਤੇ ਮਾਰਨਾ ਚਾਹੁੰਦੇ ਹੈ ਜਾਂ ਉਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਜਿਹੜੀ ਹੈ ਤਰਜਮਾਨੀ ਜਿਹੜੀ ਹੈ ਉਹ ਸਾਡੇ ਜਿਹੜੇ ਇਹ ਬੰਦੀ ਸਿੰਘ ਹੈ ਉਹ ਕਰਦੇ ਆ ਤੇ ਉਹਨਾਂ ਵਾਸਤੇ ਕੁਛ ਨਾ ਕੁਛ ਆਊਟ ਆਫ the box ਸੋਚਣਾ ਚਾਹੀਦਾ, ਉਹਨਾਂ ਨੂੰ ਕੋਈ ਨਾ ਕੋਈ ਰਿਲੀਫ ਜ਼ਰੂਰ ਦੇਣੀ ਚਾਹੀਦੀ ਹੈ।
ਵੈਸੇ ਕੀ ਰਾਏ ਅੱਜ ਉਸ ਬਾਰੇ, ਨਿੱਜੀ ਰਾਏ ਤੇ ਕਹਿਣਾ?
ਸਾਡੀ ਪਾਰਟੀ ਦਾ ਇਹ ਮੰਨਣਾ ਹੈ, ਬੰਦੀ ਸਿੰਘਾਂ ਨੂੰ ਰਿਹਾ ਕਰਨ ਵਾਸਤੇ ਕੋਈ ਰਸਤਾ ਸਰਕਾਰ ਨੂੰ ਕੱਢਣਾ ਚਾਹੀਦਾ।
ਢੀਂਡਸਾ ਸਾਹਿਬ, ਤਿੰਨ ਤੋਂ ਚਾਰ ਕਹਿੰਦੇ ਕਿ ਅੰਦਰ ਲੀਡਰਾਂ ਨੇ ਇਹ ਵੀ ਕਿਹਾ ਕਿ ਪਾਰਟੀ ਮਰਜ ਕਰ ਲੈਣੀ ਚਾਹੀਦੀ ਹੈ।
ਕਿਸੇ ਦੇਖੋ, ਮੈਂ ਉਸ ਗੱਲ ਨੂੰ ਕੁਝ ਨਹੀਂ ਕਰ ਸਟੇਟਮੈਂਟ ਦਿੰਦਾ। ਜੋ ਹੋਈ ਹੈ ਪਾਰਟੀ ਦੇ ਵਿੱਚ, ਉਹ ਪਾਰਟੀ ਦਾ ਇੰਟਰਨਲ ਉਹ ਹੈ ਤੇ ਉਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਜਿਹੜੀ ਮੈਂ ਤੁਹਾਨੂੰ ਜੋ ਫੈਸਲਾ ਹੋਇਆ, ਉਹਦੇ ਬਾਰੇ ਤੁਹਾਨੂੰ ਦੱਸ ਦੇਖੋ, ਮੈਂ ਹਜੇ ਮੇਰੀ ਕੋਈ ਪਰਸਨਲ ਰਾਏ ਨਹੀਂ, ਸਾਰੀ ਰਾਏ ਪਾਰਟੀ ਦੀ ਹੈ।
ਕਿ ਮਰਜ ਕਰ।
ਪਾਰਟੀ ਦੀ ਰਾਏ ਨਾਲ ਹੀ ਸਾਰਾ ਕੁਝ ਹੋਊਗਾ।
ਜਨਵਰੀ ਤੱਕ ਫਾਈਨਲ ਹੋ ਸਕਦਾ, ਕਿਉਂਕਿ ਇਲੈਕਸ਼ਨ ਵੀ ਅੱਗੇ
ਬਿਲਕੁਲ ਬਿਲਕੁਲ, ਇਹ 2 ਹਫ਼ਤੇ ਦੇ ਵਿੱਚ ਵਿੱਚ ਹੀ ਇਹ ਸਾਰਾ ਜਿਹੜੀ ਹੈ ਅਸੀਂ ਉਹ ਫੈਸਲਾ ਕਰਾਂਗੇ।
ਠੀਕ ਹੈ ਸਰ।